ਵਿਸਾਖੀ ਵਾਲੇ ਦਿਨ ਜਦੋਂ 70,000 ਦੇ ਇਕੱਠ ਦੇ ਮੂਹਰੇ ਗੁਰੂ ਗੋਬਿੰਦ ਸਿੰਘ ਨੇ ਆ ਕੇ ਕਿਹਾ, "ਉੱਠੋ ਇੱਕ ਸੂਰਮਾ, ਮੈਨੂੰ ਸਿਰ ਚਾਹੀਦਾ।" ਕੋਈ ਨਹੀਂ ਉੱਠਿਆ। ਜਦੋਂ ਦੂਜੀ ਵਾਰ ਗੁਰੂ ਸਾਹਿਬ ਨੇ ਕਿਹਾ ਤਾਂ ਕੋਈ ਨਹੀਂ ਉੱਠਿਆ। ਜਦੋਂ ਤੀਜੀ ਵਾਰ ਗੁਰੂ ਸਾਹਿਬ ਨੇ ਕਿਹਾ ਤਾਂ ਭਾਈ ਦਇਆ ਸਿੰਘ ਜੀ ਉੱਠੇ ਤੇ ਭਾਈ ਦਇਆ ਸਿੰਘ ਆ ਕੇ ਕਹਿੰਦੇ, "ਮਹਾਰਾਜ, ਮੈਨੂੰ ਮਾਫ਼ ਕਰ ਦਿਓ।" ਗੁਰੂ ਮਹਾਰਾਜ ਕਹਿੰਦੇ, "ਭਾਈ, ਤੂੰ ਤਾਂ ਆ ਗਿਆ ਸਿਰ ਦੇਣ, ਤੂੰ ਕਿਉਂ ਮਾਫ਼ੀ ਮੰਗਦਾ?" ਤਾਂ ਭਾਈ ਦਇਆ ਸਿੰਘ ਜੀ ਕਹਿੰਦੇ, "ਮਹਾਰਾਜ, ਤੁਸੀਂ ਮੇਰੇ ਗੁਰੂ ਹੋ, ਮੈਂ ਤੁਹਾਡਾ ਸਿੱਖ ਹਾਂ। ਮੇਰਾ ਫਰਜ਼ ਬਣਦਾ ਸੀ, ਜਦੋਂ ਤੁਸੀਂ ਪਹਿਲੀ ਵਾਰ ਕਿਹਾ ਸੀ ਮੈਨੂੰ ਸਿਰ ਚਾਹੀਦਾ, ਤਾਂ ਮੈਂ ਉਦੋਂ ਹੀ ਉੱਠ ਕੇ ਆਉਂਦਾ। ਤੁਹਾਨੂੰ ਤਿੰਨ ਵਾਰ ਕਹਿਣਾ ਪੈ ਗਿਆ।" ਦੇਖੋ ਭਾਈ, ਉਹਨਾਂ ਤਾਂ ਫੇਰ ਵੀ ਮਾਫ਼ੀ ਮੰਗ ਲਈ। ਆਪਾਂ ਹਜੇ ਵੀ ਅੰਮ੍ਰਿਤ ਨਹੀਂ ਛਕਦੇ ਵੀ ਕਿੱਥੇ ਲਿਖਿਆ ਅੰਮ੍ਰਿਤ ਛਕਣਾ, ਕੀ ਲੋੜ ਆ ਅੰਮ੍ਰਿਤ ਦੀ। ਦੇਖੋ ਭਾਈ, ਗੁਰੂ ਮਹਾਰਾਜ ਨੇ ਤਾਂ ਆਪ ਅੰਮ੍ਰਿਤ ਮੰਗ ਕੇ ਛਕਿਆ ਸੀ, ਇੰਨੀ ਲੋੜ ਆ ਅੰਮ੍ਰਿਤ ਦੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਪਿਆਰਿਆਂ ਤੋਂ ਆਪ ਅੰਮ੍ਰਿਤ ਮੰਗ ਕੇ ਛਕਿਆ ਸੀ ਭਾਈ, ਇੰਨੀ ਲੋੜ ਆ ਅੰਮ੍ਰਿਤ ਦੀ।